ਕੈਨੇਡਾ ਦੇ ਵਸਨੀਕਾਂ ਦੇ ਵੱਲੋਂ ਇੱਕ ਦਿਨ ਪਹਿਲਾਂ ਵੋਟਾਂ ਪਾਉਣ ਦਾ ਕੁੱਲ ਸਮਾਂ ਨਿਰਧਾਰਤ ਕਰਨ ਦੀਆਂ ਹਾਲੀਆ ਖਬਰਾਂ ਦੇ ਵਿਚਕਾਰ ਦੇਸ਼ ਦੀ ਚੋਣ ਸੰਸਥਾ ਆਮ ਚੋਣਾਂ ਦੀ ਮਿਤੀ ਤੋਂ ਪਹਿਲਾਂ ਵੋਟਰ ਦੁਆਰਾ ਪਾਈਆਂ ਗਈਆਂ ਵੋਟਾਂ ਦੇ ਵਿੱਚ ਵੱਡੇ ਉਛਾਲ ਦੀ ਰਿਪੋਰਟ ਕਰ ਰਹੀ ਹੈ। ਇਲੈਕਸ਼ਨਜ਼ ਕੈਨੇਡਾ ਦੇ ਦੁਆਰਾ ਪ੍ਰਕਾਸ਼ਿਤ ਸ਼ੁਰੂਆਤੀ ਅੰਕੜਿਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਈਸਟਰ ਲੌਂਗ ਵੀਕਐਂਡ ਦੌਰਾਨ ਜਿਹੜੀ ਹੈ ਚਾਰ ਦਿਨਾਂ ਦੇ ਵਿੱਚ ਵਿੱਚ ਵੋਟ ਪਾਉਣ ਦੇ ਯੋਗ ਲਗਭਗ ਸੱਤ ਪੁਆਇੰਟ ਤਿੰਨ ਮਿਲੀਅਨ ਲੋਕਾਂ ਨੇ ਜਿਹੜੀ ਹੈ ਆਪਣੀ ਵੋਟ ਭੁਗਤਾਈ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਇਹ ਦੋ ਹਜ਼ਾਰ ਇੱਕੀ ਕੈਨੇਡਾ ਚੋਣਾਂ ਦੇ ਵਿੱਚ ਐਡਵਾਂਸ ਪੋਲ ਦੌਰਾਨ ਵੋਟ ਪਾਉਣ ਵਾਲੇ ਪੰਜ ਪੁਆਇੰਟ ਅੱਠ ਮਿਲੀਅਨ ਵੋਟਰ ਦਾ ਵੋਟਰਾਂ ਦੇ ਨਾਲੋਂ ਵੀ ਪੱਚੀ ਫੀਸਦ ਦਾ ਵਾਧਾ ਦਰਜ ਕੀਤਾ ਗਿਆ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਇਹ ਅੰਕੜਾ ਸੰਭਾਵਤ ਤੌਰ ਦੇ ਉੱਤੇ ਵੱਧ ਹੋ ਸਕਦਾ ਹੈ, ਕਿਉਂਕਿ ਕੁਝ ਜਿਹੜੇ ਨੇ ਉਹ ਲੋਕ ਅੱਗੇ ਵੀ ਜਿਹੜੇ ਨੇ ਉਹ ਵੋਟ ਪਾਉਣ ਦੀ ਸੰਭਾਵਨਾ ਰੱਖਦੇ ਨੇ। ਔਰ ਅਧਿਕਾਰੀਆਂ ਨੇ ਇਹ ਕਿਹਾ ਹੈ ਕਿ ਇਹ ਅੰਕੜਾ ਸੰਭਾਵਤ ਤੌਰ ਤੇ ਵੱਧ ਹੋ ਸਕਦਾ ਹੈ, ਕਿਉਂਕਿ ਕੁਝ ਮੰਗਲਵਾਰ ਸਵੇਰ ਤੱਕ ਰਿਪੋਰਟ ਜਿਹੜੀ ਹੈ ਉਹ ਵੀ ਹਜੇ ਦਰਜ ਵਿੱਚ ਨਹੀਂ ਕੀਤੀ ਗਈ, ਸੋ ਉਹ ਵੀ ਸ਼ਾਮਿਲ ਹੋ ਸਕਦੀ ਹੈ। ਇਲੈਕਸ਼ਨ ਕੈਨੇਡਾ ਦੇ ਸਟਾਫ ਨੇ ਕਿਹਾ ਹੈ ਕਿ ਸਿਰਫ ਗੁੱਡ ਫਰਾਈਡੇ ਵਾਲੇ ਦਿਨ ਹੀ ਲਗਭਗ ਵੀਹ ਲੱਖ ਲੋਕਾਂ ਨੇ ਵੋਟ ਪਾਈ ਹੈ, ਜੋ ਕਿ ਇੱਕ ਦਿਨ ਦੇ ਰਿਕਾਰਡ ਦੇ ਹਿਸਾਬ ਦੇ ਨਾਲ ਕਾਫੀ ਵੱਧ ਹੈ। ਵੋਟਰਾਂ ਦੇ ਵਿੱਚ ਜਿਹੜਾ ਉਹ ਕਾਫੀ ਜ਼ਿਆਦਾ, ਯਾਨੀ ਕਿ ਪਹਿਲਾਂ ਤੋਂ ਵੀ VOTING ਦੇ ਵਿੱਚ ਦਿਲਚਸਪੀ ਵੱਧਦੀ ਜਾਪਦੀ ਹੈ ਔਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਲਗਭਗ ਦੋ ਪੁਆਇੰਟ ਇੱਕ ਮਿਲੀਅਨ ਜਿਹੜੀਆਂ ਨੇ ਉਹ ਵੋਟਾਂ ਪਾਈਆਂ ਸਨ। ਦੋ ਹਜ਼ਾਰ ਪੰਦਰਾਂ ਦੀਆਂ ਚੋਣਾਂ ਦੇ ਵਿੱਚ ਤਿੰਨ ਪੁਆਇੰਟ ਛੇ ਮਿਲੀਅਨ ਤੋਂ ਵੱਧ ਲੋਕਾਂ ਨੇ ਪਹਿਲਾਂ ਤੋਂ ਵੋਟ ਪਾਈ ਸੀ। ਜਿਹੜੀ ਹੈ ਚਾਰ ਸਾਲ ਬਾਅਦ ਇਹ ਜਿਹੜੀ ਵੋਟ ਹੈ ਉਹਦਾ ਅੰਕੜਾ ਚਾਰ ਪੁਆਇੰਟ ਅੱਠ ਮਿਲੀਅਨ ਤੋਂ ਵੱਧ ਹੋ ਗਿਆ ਔਰ ਇਹ ਗਿਣਤੀ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਡਾਕ ਰਾਹੀਂ ਜਾਂ ਫਿਰ ਇਲੈਕਸ਼ਨਜ਼ ਕੈਨੇਡਾ ਦੇ ਦਫ਼ਤਰਾਂ ਦੇ ਵਿੱਚ ਵੋਟ ਪਾਉਣ ਵਾਲੇ ਛੇ ਲੱਖ ਤੋਂ ਲੋਕਾਂ ਤੋਂ ਬਹੁਤ ਜ਼ਿਆਦਾ ਜਿਹੜੀ ਹੈ। ਪਰ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਵਿੱਚ ਵਾਪਸ ਕੀਤੀਆਂ ਗਈਆਂ ਇੱਕ ਪੁਆਇੰਟ ਜ਼ੀਰੋ ਸੱਤ ਮਿਲੀਅਨ VOTING ਕਿੱਟਾਂ ਤੋਂ ਘੱਟ ਹੈ, ਜੋ ਕਿ ਕੋਵਿਡ ਉੱਨੀ ਮਹਾਮਾਰੀ ਦੇ ਵਿਚਕਾਰ ਹੋਈਆਂ ਸਨ। ਵੋਟਰਾਂ ਦੇ ਕੋਲ ਮੰਗਲਵਾਰ ਸ਼ਾਮ ਛੇ ਵਜੇ ਤੱਕ ਜਿਹੜਾ ਉਹ ਜਿਹੜਾ ਪੂਰਬੀ ਸਮੇਂ ਦੇ ਅਨੁਸਾਰ ਇੱਕ ਵਿਸ਼ੇਸ਼ ਬੈਲਟ VOTING kit ਦੇ ਲਈ ਅਰਜ਼ੀ ਦੇਣ ਤੱਕ ਦਾ ਸਮਾਂ ਹੈ, ਜੋ ਕਿ ਸੋਮਵਾਰ ਅਠਾਈ ਅਪ੍ਰੈਲ ਨੂੰ ਚੋਣ ਵਾਲੇ ਦਿਨ ਤੱਕ ਵਾਪਸ ਕਰ ਦਿੱਤੀ ਜਾਣੀ ਚਾਹੀਦੀ ਹੈ। ਔਰ ਕੁਝ ਅਧਿਕਾਰ ਖੇਤਰਾਂ ਦੇ ਵਿੱਚ ਹਫ਼ਤੇ ਦੇ ਅੰਤ ਦੇ ਵਿੱਚ ਐਡਵਾਂਸ VOTING ਸਟੇਸ਼ਨਾਂ ਦੇ ਉੱਤੇ ਲੰਮੀਆਂ ਲਾਈਨਾਂ ਦੇਖੀਆਂ ਗਈਆਂ। ਇਲੈਕਸ਼ਨਸ ਕੈਨੇਡਾ ਨੇ ਕਿਹਾ ਕਿ ਸਿਰਫ ਸ਼ੁੱਕਰਵਾਰ ਨੂੰ ਹੀ ਲਗਭਗ ਵੀਹ ਲੱਖ ਜਲਦੀ ਵੋਟਾਂ ਜਿਹੜੀਆਂ ਨੇ, ਯਾਨੀ ਐਡਵਾਂਸ ਵੋਟਾਂ ਲਗਭਗ ਇਹ ਪਾਈਆਂ ਗਈਆਂ ਔਰ ਜਿਸ ਦੇ ਵਿੱਚ ਏਜੰਸੀ ਨੇ ਇਹ ਕਿਹਾ ਕਿ ਉੱਚ ਮਤਦਾਨ ਦੇ ਨਾਲ ਨਜਿੱਠਣ ਦੇ ਲਈ ਬਦਲਾਅ ਦਾ ਜਿਹੜਾ ਵਾਅਦਾ ਕੀਤਾ ਔਰ ਲਿਬਰਲਾਂ ਤੇ ਐਨਡੀਪੀ ਨੇ ਆਪਣੇ ਪੂਰੀ ਤਰ੍ਹਾਂ ਜਿਹੜੇ ਨੇ ਪੂਰੀ ਤਰ੍ਹਾਂ ਐਨਡੀਪੀ।
ਅਤੇ ਜ਼ਿਆਦਾ ਖਰਚੇ ਵਾਲੇ ਪਲੇਟਫਾਰਮ ਜਾਰੀ ਕਰ ਦਿੱਤੇ ਨੇ, ਕਿਉਂਕਿ ਐਡਵਾਂਸ VOTING ਜਿਹੜੀ ਹੈ ਉਹ ਚੱਲ ਰਹੀ ਸੀ। ਕੰਜ਼ਰਵੇਟਿਵਾਂ ਨੇ ਮੰਗਲਵਾਰ ਨੂੰ ਸ਼ੁਰੂਆਤੀ VOTING ਜਿਹੜੀ ਹੈ ਉਸ ਦੀ ਮਿਆਦ ਖਤਮ ਹੋਣ ਤੋਂ ਬਾਅਦ ਆਪਣੇ ਪਾਰਟੀ ਪਲੇਟਫਾਰਮ ਦਾ ਉਦਘਾਟਨ ਵੀ ਕੀਤਾ ਹੈ। ਫੈਡਰਲ ਪਾਰਟੀ ਦੇ ਨੇਤਾ ਸੋਮਵਾਰ ਨੂੰ ਕੈਨੇਡੀਅਨਾਂ ਦੇ ਕੋਲ ਅਗਲੀ ਸਰਕਾਰ ਦੇ ਲਈ ਵੋਟ ਪਾਉਣ ਦਾ ਆਖਰੀ ਮੌਕਾ ਜਿਹੜਾ ਹੈ ਉਹ ਪ੍ਰਦਾਨ ਕਰਨ ਦੇ ਨਾਲ ਉਸ ਦੇ ਹੋਣ ਤੋਂ ਪਹਿਲਾਂ ਚੋਣ ਪ੍ਰਚਾਰ ਸ਼ੁਰੂ ਕਰ ਰਹੇ ਨੇ, ਕਿਉਂਕਿ ਪੋਲ ਜਿਹੜਾ ਉਸ ਦੇ ਮੁਤਾਬਕ ਸਖਤ ਦੌੜ ਹੁਣ ਦੇਖੀ ਜਾ ਰਹੀ ਹੈ। ਤਾਜ਼ਾ ਅੰਕੜੇ ਜਿਹੜੇ ਨੇ, ਤਾਜ਼ਾ ਅੰਕੜਿਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਏ ਤਾਂ ਇਪਸੋਸ ਦਾ ਪੋਲ ਕਹਿੰਦਾ ਹੈ ਕਿ ਜੋ ਸੋਮਵਾਰ ਨੂੰ ਜਾਰੀ ਕੀਤਾ ਗਿਆ ਉਸ ਦੇ ਵਿੱਚ ਲਿਬਰਲਾਂ ਨੂੰ ਲੀਡ ਦੇ ਵਿੱਚ ਜਿਹੜਾ ਉਹ ਪਾਇਆ ਗਿਆ, ਪਰ ਕੰਜ਼ਰਵੇਟਿਵਾਂ ਤੋਂ ਸਿਰਫ ਤਿੰਨ ਅੰਕ ਹੀ ਇਹ ਅੱਗੇ ਨੇ। ਸੋ ਘਰੇਲੂ ਪੱਧਰ ਦੇ ਉੱਤੇ ਗਤੀ ਪ੍ਰਾਪਤ ਜਿਹੜੀ ਹੈ ਉਹ ਪੱਧਰ ਤੇ ਕਰਨਾ ਜਾਰੀ ਰੱਖਦੇ ਨੇ। ਪਰ ਪਿਛਲੇ ਹਫਤੇ ਟੈਲੀਵਿਜ਼ਨ ਤੇ ਪ੍ਰਸਾਰਿਤ ਅੰਕੜਿਆਂ ਦੀਆਂ ਬਹਿਸਾਂ ਤੋਂ ਬਾਅਦ ਕਰਵਾਏ ਗਏ ਇੱਕ ਸਰਵੇਖਣ ਦੇ ਨਤੀਜੇ ਇਹ ਦਰਸਾਉਂਦੇ ਨੇ ਕਿ ਸਰਵੇਖਣ ਕੀਤੇ ਗਏ ਇਕਤਾਲੀ ਫੀਸਦ ਕੈਨੇਡੀਅਨਜ਼ ਲਿਬਰਲਾਂ ਨੂੰ ਵੋਟ ਪਾਉਣਗੇ, ਜੋ ਕਿ ਪਿਛਲੇ ਹਫਤੇ ਨਾਲੋਂ ਇੱਕ ਅੰਕ ਜਿਹੜੇ ਆ ਉਹ ਘੱਟ ਹੈ, ਜਦਕਿ ਅਠੱਤੀ ਫੀਸਦ ਨੇ ਕਿਹਾ ਕਿ ਉਹ ਇਸ ਨੂੰ ਨਹੀਂ ਚੁਣਨਗੇ।